ਕਿੰਨਾ ਪਿਆਰਾ ਵਿਊ ਹੈ, ਬੜਾ ਖਾਸ ਦਰਖਤ ਹੈ ਇਹ ਵੀ, ਪਰ ਲੋਕਲਾਂ ਦੇ ਵਿੱਚੋਂ ਕੋਈ ਇੱਥੇ ਨਜ਼ਰ ਨਹੀਂ ਆ ਰਿਹਾ ਹੈਗਾ। ਪੂਰਾ ਵੀ ਕਿੱਡਾ ਕੁ ਕਮਰਾ, ਤੁਹਾਨੂੰ ਉਹਦਾ tour ਕਰਾ ਦਿੰਦੇ ਹਾਂ। ਆਪਾਂ italy ਤੋਂ Switzerland ਮੂਵ ਹੋਣਾ ਹੋਏ, ਬੜੀਆਂ ਕੰਮ ਕੰਮ ਦੀਆਂ ਘੜੀਆਂ ਬਣਾਉਂਦੇ ਨੇ। ਬਾਕੀ ਸਾਰਾ ਮਾਹੌਲ italy ਵਾਲਾ ਹੀ ਪੈਂਦਾ ਇੱਥੇ।
Vacker, iklädd ljusgrå slöja dansar gruvfrun.
Sat Sri ਅਕਾਲ ਜੀ, ਗੁੱਡ ਮਾਰਨਿੰਗ ਹੈ ਜੀ, ਸਵਾਗਤ ਹੈ ਨਵੇਂ ਵਲੌਗ ਦੇ ਵਿੱਚ। ਮੈਂ ਹਾਂ ਤੁਹਾਡਾ ਕੁਲਵੀਰ। ਛੋਟਾ ਜਿਹਾ ਆਪਣਾ ਪਰਿਵਾਰ ਹੈ YouTube ਤੇ, ਤੇ ਜਿੱਥੇ ਆਪਾਂ ਵਲੌਗ ਪਾਈਦੇ ਨੇ, ਤੇ ਜਿਹੜੇ ਤੇ ਵਲੌਗ ਪਹਿਲੀ ਵਾਰ ਦੇਖਣ ਆਏਗੇ, ਉਹਨਾਂ ਨੂੰ ਰਿਕੁਐਸਟ ਹੈ, ਚੈਨਲ ਪਲੀਜ਼ ਸਬਸਕ੍ਰਾਈਬ ਕਰ ਲਿਓ। ਸੋ ਪਲਾਨ ਕੀ ਹੈ ਅੱਜ ਦਾ? ਸੋ ਜਿੱਦਾਂ ਕਿ ਆਪਾਂ ਦੇਖਦੇ ਹਾਂ, ਆਪਾਂ ਫੈਮਿਲੀ ਵਾਲੇ ਵਲੌਗ ਵੀ ਬਣਾਉਂਦੇ ਹਾਂ ਤੇ ਕਦੀ ਕਦੀ ਕੁਝ adventure ਵਾਲੇ ਵਲੌਗ ਵੀ ਬਣਾਉਂਦੇ ਹਾਂ। ਤੋ ਅੱਜ ਆਪਾਂ adventure ਵਾਲੇ ਕੁਝ ਵਲੌਗ ਬਣਾਉਣ ਜਾ ਰਹੇ ਹਾਂ, ਤੇ ਜਿਹਦੇ ਵਾਸਤੇ ਆਪਾਂ ਜਾ ਰਹੇ ਹਾਂ ਇੱਕ Switzerland ਦਾ ਬੜਾ ਹੀ ਸੋਹਣਾ ਪਿੰਡ ਦੇਖਣ, ਜਿਹਨੂੰ ਬੋਲਦੇ ਨੇ ਫਰੋਲੀਓ। ਫਰੋਲੀਓ ਜਾਣਾ ਹੈ ਆਪਾਂ। ਉੱਥੇ ਜਿਵੇਂ ਪਤਝੜ ਦਾ ਮੌਸਮ ਆ ਗਿਆ ਹੁਣ, ਫਾਲਸ ਆ ਗਏ, ਬੜੇ ਸੋਹਣੇ ਫੋਟੋਗ੍ਰਾਫਸ ਲੈਣ ਵਾਲੇ ਨੇ, ਰੀਲਸ ਬਣਾਉਣ ਵਾਲੇ ਨੇ, ਤੇ ਹੋਰ ਵੀ ਬੜਾ ਸੋਹਣਾ ਪਿੰਡ ਹੈ ਆਪਣੇ ਆਪ 'ਚ, ਬੜਾ ਖੂਬਸੂਰਤ, ਤੇ ਉਹ ਤੁਹਾਨੂੰ ਦਿਖਾਣਾ ਹੈ। ਸੋ ਉਹਦੇ ਵਾਸਤੇ ਆਪਾਂ ਤਿਆਰੀ ਕਰਨੇ ਪਏ ਆਂ। ਕੱਪੜੇ ਕੁੱਪੜੇ ਸਾਰੇ ਤਿਆਰ ਕਰ ਲਏ ਨੇ, ਬੈਗ ਬੂਗ ਸਾਰਾ ਪੈਕ ਵਗੈਰਾ ਕਰਕੇ ਗੱਡੀ 'ਚ ਰੱਖ ਲਿਆ। ਤੇ ਹੁਣ ਆਪਾਂ ਜਾ ਰਹੇ ਹਾਂ ਮਾਰਕੀਟ। ਮਾਰਕੀਟ ਦੇ ਵਿੱਚੋਂ ਆਪਾਂ ਲੈਣਾ ਖਾਣ ਦਾ ਪ੍ਰਬੰਧ ਕਰ ਲੈਣਾ। ਖਾਣ ਵਾਸਤੇ ਆਪਾਂ ਲੈ ਲੈਣੇ ਬ੍ਰੈਡ ਵਗੈਰਾ, ਤੇ ਜਿਹੜਾ ਕਿ ਆਪਣਾ ਦੁਪਹਿਰ ਦਾ ਭੋਜਨ ਹੋਏਗਾ। ਤੇ ਉੱਦਾਂ ਜੋ ਵੀ, ਸਾਹ ਚੜ੍ਹ ਗਿਆ ਮੈਨੂੰ ਤੇ ਜੀ। ਸੋ ਆ ਰਹੇ ਜੀ ਆਪਣੇ ਵਾਸਤੇ ਬ੍ਰੈਡ ਜਿਹੜੇ ਕਟੀਂਦੇ ਪਏ ਨੇ। ਖਾਸ ਧਿਆਨ ਹਮੇਸ਼ਾ ਕਟਾ ਕੇ ਲਈਦੇ ਨੇ ਇਹਨਾਂ ਨੂੰ, ਵੀ ਬਾਅਦ ਚੋਂ ਕੱਟਣ ਕੁੱਟਣ ਤੋਂ ਬਚਿਆ ਰਹੀਦਾ। ਤੇ ਉਸ ਤੋਂ ਬਾਅਦ ਜੇ ਮੀਟ ਮੂਟ ਲਾਣਾ, ਉਹ ਖਾ ਸਕਨੇ ਆ ਲੈ ਕੇ ਇਹਨਾਂ ਕੋਲੋਂ, ਵੀ ਕਿਸੇ ਵੀ ਤਰ੍ਹਾਂ ਦਾ ਚੀਜ਼ ਟਰਾਈ ਕਰਨੀ ਹੋਏ। ਮਿੱਠੇ ਨੇ ਇੱਥੇ ਦੇ, ਇਹਨਾਂ ਦੀ ਮਠਿਆਈ ਹੈ ਆ ਪਈ ਸਾਰੀ। ਤੇ ਫਿਲਹਾਲ ਆਪਾਂ ਬ੍ਰੈਡ ਲੈਂਦੇ ਆ ਜੀ। ਪਹਿਲਾ ਕੰਮ ਤੇ ਆਪਣਾ ਹੋ ਗਿਆ ਖਾਣ ਪੀਣ ਵਾਲਾ, ਵੀ ਖਾਣਾ ਪੀਣਾ ਜ਼ਰੂਰੀ, ਬਾਕੀ ਕੰਮ ਬਾਅਦ ਚ ਨੇ। ਜਿਹਦੇ ਚ ਆਪਾਂ ਬ੍ਰੈਡ ਲਏ ਨੇ ਤੇ ਇੱਕ ਮੀਟ ਜਿਹਾ ਲਿਆ ਬ੍ਰੈਡ ਦੇ ਵਿੱਚ ਲਾਉਣ ਵਾਸਤੇ। ਕੋਕ ਦੇ ਛੋਟੀ ਛੋਟੀ ਬੋਤਲਾਂ ਜਿਹੀ ਮਿਲ ਜਾਂਦੀਆਂ, ਉਹ ਲੈ ਲਈਆਂ ਤੇ ਦੋ ਤਿੰਨ ਕੇਲੇ ਲੈ ਲਏ ਤੇ ਬਾਰਸ ਲੈ ਲਈਆਂ। ਤੇ ਕਿਉਂਕਿ ਕਈ ਵਾਰੀ ਤੁਰਦੇ ਫਿਰਦੇ ਹੋਵੋ, ਥੋੜਾ ਬਹੁਤ ਅੱਗੇ ਪਿੱਛੇ ਹੋ ਜੇ ਤੇ ਥੋੜੀ ਜਿਹੀ ਐਨਰਜੀ ਕਈ ਵਾਰੀ ਚਾਹੀਦੀ ਹੋਏ, ਜਿਵੇਂ ਆਂਦੇ ਆਂਦੇ ਥੱਕ ਗਏ ਸੀ, ਤੇ ਫਿਰ ਇਹ ਵੀ ਤੁਹਾਡੇ ਕੋਲ ਕੁਝ ਹੋਣਾ ਚਾਹੀਦਾ ਖਾਣ ਖੂਣ ਨੂੰ। ਤੇ ਉਹ ਆਪਣੀ ਤਿਆਰੀ ਹੋ ਗਈ ਹੈ। ਤੇ ਹੁਣ ਆਪਾਂ ਨਿਕਲਣਾ ਫਰੋਲੀਓ। ਫਰੋਲੀਓ ਦਾ ਰਸਤਾ ਕੀ, ਉਹ ਤੁਹਾਨੂੰ ਸਮਝਾਉਂਦੇ ਹਾਂ ਹੁਣ ਮਾੜਾ ਜਿਹਾ। ਸਾਰੀਆਂ ਤਿਆਰੀਆਂ ਕਰਨ ਤੋਂ ਬਾਅਦ ਆਪਾਂ ਨਿਕਲ ਚੁੱਕੇ ਹਾਂ ਹੁਣ, ਤੇ ਆਪਾਂ ਜਾ ਰਹੇ ਹਾਂ ਫਰੋਲੀਓ। ਫਰੋਲੀਓ ਜਿਹੜਾ ਉਹ Switzerland ਦਾ ਬੜਾ ਹੀ ਸੋਹਣਾ ਪਿੰਡ ਹੈ, ਜਿਹੜਾ ਕਿ Switzerland ਦੇ ਟਿਚੀਨੋ ਨਾਂ ਦਾ ਪ੍ਰੋਵਿੰਸ ਹੈ ਕਹਿ ਲਓ, ਸਟੇਟ ਕਹਿ ਲਓ ਜਾਂ ਕਾਂਟਨ ਕਹਿ ਲਓ, Switzerland ਦੀ ਭਾਸ਼ਾ 'ਚ ਕਾਂਟਨ ਬੋਲਦੇ ਨੇ ਉੱਥੇ, ਤੇ ਉਹਦੇ 'ਚ ਪੈਂਦਾ ਹੈ। ਤੇ ਜਿਹੜਾ ਆਪਾਂ ਰੂਟ ਪਲਾਨ ਕੀਤਾ ਉਹ ਇਸ ਤਰ੍ਹਾਂ ਕੁਝ, ਆਪਾਂ ਵਰੋਨਾ ਸਿਟੀ ਤੋਂ ਚੱਲ ਰਹੇ ਹਾਂ, ਮਿਲਾਨ ਤੋਂ ਹੁੰਦੇ ਹੋਏ ਲੁਗਾਨੋ ਦੇ ਰਾਹੀਂ ਆਪਾਂ, ਲੁਗਾਨੋ ਤੋਂ ਆਪਾਂ Switzerland ਦੇ ਵਿੱਚ ਐਂਟਰ ਹੋਵਾਂਗੇ। ਤੇ ਜਿਹੜਾ ਕਿ ਆਪਾਂ ਮੋਟਰਵੇ ਲਿਆ ਇੱਥੋਂ ਆਪਾਂ italy ਦੇ ਵਿੱਚ, ਜਿਹੜਾ ਕਿ ਤੇਜ਼ ਰੋਡ ਹੁੰਦੇ ਨੇ ਵੀ ਜਿਹੜੇ ਆਪਾਂ ਨੂੰ ਜਲਦੀ ਜਲਦੀ ਰਸਤਾ ਜਿਹੜਾ ਖਤਮ ਕਰਨ 'ਚ ਹੈਲਪ ਕਰਨਗੇ। ਤੇ ਜਿਹੜੇ ਕਿਲੋਮੀਟਰ ਦੀ ਗੱਲ ਕਰੀਏ, ਆਪਾਂ ਨੂੰ ਇੱਕ ਸਾਈਡ ਦੇ ਲਗਭਗ 300 ਕਿਲੋਮੀਟਰ ਕਰਨੇ ਪੈਣੇ ਨੇ, ਤੇ ਜਿਹਦੇ 'ਚ ਆਪਣੇ 3.5 ਤੋਂ 4 ਘੰਟੇ ਖਰਚ ਹੋ ਜਾਣੇ ਨੇ। ਜੇ ਥਕਾਨ ਥਕੂਨ ਵਗੈਰਾ ਹੋਈ ਤੇ ਇੱਕ ਅੱਧਾ ਬ੍ਰੇਕ ਕਰ ਲਾਂਗੇ, ਨਹੀਂ ਤੇ ਫਿਰ ਤੁਹਾਨੂੰ ਮਿਲਦੇ ਸਿੱਧੇ ਜਾ ਕੇ ਫਰੋਲੀਓ।
ਸੋ ਆਪਾਂ ਫਾਈਨਲੀ ਜੀ ਫਰੋਲੀਓ ਪਹੁੰਚ ਚੁੱਕੇ ਹਾਂ ਤੇ ਜਿੱਥੇ ਆ ਕੇ ਆਪਾਂ ਗੱਡੀ ਪਾਰਕ ਕੀਤੀ ਹੈ ਤੇ ਪਾਰਕਿੰਗ ਬੂਥ ਲੱਗਾ ਹੋਇਆ ਸੀ, ਬਾਕਸ ਜਿਹਾ ਲੱਗਾ ਹੋਇਆ, ਜਿਸ 'ਚ ਕੁਆਇਨ ਪਾ ਕੇ ਆਪਾਂ ਪਾਰਕਿੰਗ ਕਰ ਲਈ। 1 ਫਰੈਂਕ ਇੱਕ ਘੰਟੇ ਦਾ ਆਪਾਂ ਨੂੰ ਪੇ ਕਰਨਾ ਪੈਂਦਾ। ਸੋ ਆਹ ਬੈਕ ਸਾਈਡ ਤੇ ਪਿੰਡ ਹੈ ਜਿੱਥੇ ਆਪਾਂ ਜਿਹਦੀ ਫੋਟੋ ਵੀਡੀਓ ਦੇਖ ਕੇ ਇੰਸਪਾਇਰ ਹੋ ਕੇ ਆਏ ਹਾਂ। ਸੋ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਆਪਣਾ ਜਿਹੜਾ ਸਫ਼ਰ ਕਿੱਦਾਂ ਦਾ ਰਿਹਾ। ਆਪਾਂ 9 ਵਜੇ ਚੱਲੇ ਸੀ ਘਰੋਂ ਆਪਣੇ ਤੇ ਇੱਥੇ 1:30 ਵਜੇ ਪਹੁੰਚੇ ਹਾਂ ਤੇ ਆ ਕੇ ਇੱਥੇ ਪਾਰਕਿੰਗ ਕੀਤੀ। ਤੇ ਰਸਤਾ ਜਿਹੜਾ ਸਹੀ ਰਿਹਾ ਸੀ, ਵਿੱਚ ਥੋੜ੍ਹੀ ਬਹੁਤੀ ਟ੍ਰੈਫਿਕ ਮਿਲੀ ਸੀ ਤੇ ਬਾਅਦ 'ਚ ਫਿਰ ਇੱਕ ਬ੍ਰੇਕ ਵੀ ਕੀਤਾ ਜਿੱਥੇ ਕਾਫੀ ਵਗੈਰਾ ਪੀਤੀ ਸੀ ਤੇ ਥੋੜ੍ਹਾ ਬਾਥਰੂਮ ਵਗੈਰਾ ਫਰੈਸ਼ ਫਰੁਸ਼ ਹੋਣਾ ਸੀ, ਉਹਦੇ ਵਾਸਤੇ ਰੁਕੇ ਸੀ। ਸੋ ਉਹ ਕੰਮ ਨਿਪਟਾਉਣ ਤੋਂ ਬਾਅਦ ਫਿਰ ਸਿੱਧਾ ਇੱਥੇ ਆ ਕੇ ਰੁਕੇ ਹਾਂ, ਪਾਰਕਿੰਗ ਕੀਤੀ ਹੈ ਤੇ ਲੋਕੇਸ਼ਨ ਚੈੱਕ ਕਰੋ। ਤੇ ਹੁਣ ਸ਼ੁਰੂ ਕਰਨੇ ਆ ਆਪਾਂ ਪਿੰਡ ਦੇਖਣਾ। ਸੋ ਸਭ ਤੋਂ ਪਹਿਲਾਂ ਤੇ ਇੱਥੇ ਲਿਖੇ ਬੋਰਡ, ਸਾਈਨ ਬੋਰਡ ਵਗੈਰਾ ਲੱਗੇ ਹੋਏ ਨੇ ਵੀ ਜਿਹਦੇ 'ਚ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਵੀ ਕਿਹੜਾ ਰਸਤਾ ਕਿੱਧਰ ਨੂੰ ਜਾਂਦਾ ਹੈ, ਵੀ ਕਿਹੜੇ ਟ੍ਰੇਲ ਬਣੇ ਹੋਏ ਨੇ ਜਿਨ੍ਹਾਂ 'ਤੇ ਚੱਲ ਕੇ ਆਪਾਂ ਇਹ ਪਿੰਡ ਨੂੰ ਐਕਸਪਲੋਰ ਕਰ ਸਕਦੇ ਹਾਂ। ਸੋ ਆਪਾਂ ਪਿੰਡ ਦੇਖਣਾ, ਪਿੰਡ ਦੇ ਵਿੱਚੋਂ ਗੇੜਾ ਕੱਢਾਂਗੇ ਇੱਕ ਤੇ, ਤੇ ਉਸ ਤੋਂ ਬਾਅਦ ਫਿਰ ਉਹ ਝਰਨੇ ਵੱਲ ਜਾਵਾਂਗੇ। ਸੋ ਹੋਰ ਇੱਥੇ ਇੱਕ ਹੋਰ ਬੋਰਡ ਲੱਗਾ ਹੈ, ਸਾਈਨ ਬੋਰਡ ਲੱਗਾ ਹੋਇਆ ਹੈ ਇੱਕ ਹੋਰ, ਤੇ ਜਿਹਦੇ ਬਾਰੇ ਲਿਖਿਆ ਹੋਇਆ ਹੈ, ਝਰਨੇ ਬਾਰੇ ਲਿਖਿਆ ਹੋਇਆ। ਸੋ ਆਹ ਹੈ ਜੀ ਪਿੰਡ ਫਰੋਲੀਓ, Switzerland ਦਾ ਪਿੰਡ। ਸੋ ਇੱਥੇ ਆਪਾਂ ਨੂੰ ਜਿਹੜੀ ਇੱਕ ਤੇ ਭਾਸ਼ਾ ਜਿਹੜੀ ਇਟਾਲੀਅਨ ਭਾਸ਼ਾ ਹੀ ਪੜ੍ਹਨ ਸੁਣਨ 'ਚ ਮਿਲੇਗੀ, ਕਿਉਂਕਿ Switzerland ਹੈ ਜਿਹੜਾ ਉਹ 'ਚ ਤਿੰਨ ਭਾਸ਼ਾਵਾਂ ਬੋਲੀਆਂ ਜਾਂਦੀਆਂ ਤੇ ਜਿਹੜੇ italy ਨਾਲ ਲੱਗਦਾ ਹਿੱਸਾ ਉਹਦੇ 'ਚ ਇਟਾਲੀਅਨ ਬੋਲੀ ਜਾਂਦੀ ਤੇ ਬਾਕੀ ਸਾਰੇ 'ਚ ਜ਼ਿਆਦਾਤਰ ਜਰਮਨ ਭਾਸ਼ਾ ਬੋਲੀ ਜਾਂਦੀ। ਫਿਰ ਜਿਹੜਾ France ਦੇ ਨੇੜੇ ਲੱਗਦਾ ਉਹਦੇ 'ਚ France ਵਾਲੀ ਭਾਸ਼ਾ ਫਰੈਂਚ ਬੋਲੀ ਜਾਂਦੀ ਹੈ। ਸੋ ਚੈੱਕ ਕਰੋ ਜੀ ਪਿੰਡ ਦੀ ਬਣਤਰ, ਕਿਸ ਤਰ੍ਹਾਂ ਬਣਿਆ ਹੋਇਆ ਪਿੰਡ। ਇਹ ਜਿਵੇਂ ਆਪਣੇ ਸ਼ਤੀਰਾਂ ਨਾਲ ਖੜ੍ਹਾ ਕੀਤਾ ਗਿਆ ਇਹਨੂੰ, ਪੱਥਰਾਂ ਦੇ ਨਾਲ, ਲੱਕੜ ਤੇ ਪੱਥਰ ਦਾ ਇਸਤੇਮਾਲ ਹੋਇਆ ਪਿਆ ਘਰਾਂ ਦੇ ਵਿੱਚ ਬਣਾਉਣ ਦੇ ਵਿੱਚ ਇਹਨਾਂ ਨੂੰ। ਕਿੱਧਰੋਂ ਕਿੱਧਰੋਂ ਧੂਏਂ ਦੀ ਹੰਬਕ ਆਉਂਦੀ ਪਈ, ਜਿਵੇਂ ਧੂੰਆਂ ਨਿਕਲਦਾ ਪਿਆ, ਕੋਈ ਕੁੱਕ ਵਗੈਰਾ ਕਰਦਾ ਪਿਆ, ਕੁਛ ਬਣਾਉਂਦਾ ਪਿਆ। ਸੋ ਆਹ ਹੈਗੀ ਜੀ ਚਰਚ ਇੱਕ, ਤੇ ਜਿੱਥੋਂ ਆਪਾਂ ਪਤਾ ਲਾ ਸਕਦੇ ਹਾਂ ਕਿ ਇਹਦੇ ਪਿੰਡ ਦੇ ਵਿੱਚ ਕ੍ਰਿਸਚਨ ਰਹਿੰਦੇ ਨੇ, ਕ੍ਰਿਸਚਨਾਂ ਦਾ ਪਿੰਡ ਇਹ ਹੈ। ਸੋ ਬੰਦ ਹੈ ਚਰਚ ਤੇ ਤਾਲਾ ਲੱਗਾ ਹੋਇਆ ਹੈ, ਬੰਦ ਹੀ ਲੱਗਦੀ ਪਈ ਹੈ ਤੇ ਅੰਦਰ ਨਹੀਂ ਆਪਾਂ ਜਾ ਸਕਦੇ ਹੈਗੇ। ਸੋ ਕਿਹਾ ਜਾਂਦਾ ਹੈ ਵੀ ਇਹ ਪਿੰਡ ਦੇ ਵਿੱਚ ਰੋਮਨਸ ਵੀ ਆਏ ਸੀ, ਰੋਮਨਾਂ ਵੀ ਆ ਕੇ ਗਏ ਸੀ। ਜਿਵੇਂ ਉਹ ਪਿੰਡ ਆਪਾਂ ਦੇਖ ਸਕਦੇ ਹਾਂ ਪੁਲ ਵਾਲੇ ਰਸਤੇ ਤੋਂ ਐਂਟਰ ਹੋਏ ਹੋਏ ਹੋਣਗੇ ਤੇ ਕਿਵੇਂ ਦਾ ਪ੍ਰਭਾਵ ਪਾਇਆ ਸੀ। ਸੋ ਬਾਕੀ ਇਹ ਪਿੰਡ ਜਿਵੇਂ ਆਪਾਂ ਦੇਖ ਸਕਦੇ ਹਾਂ ਘਰ ਘੁਰ ਨੇ ਸਾਰੇ ਜਿਹੜੇ ਉਹ ਪੱਥਰ ਦੇ ਹੀ ਬਣੇ ਹੋਏ ਨੇ ਤੇ ਬਹਿਣ ਨੂੰ ਜਗ੍ਹਾ ਵੀ ਬਣਾਈ ਹੋਈ ਹੈ, ਪਰ ਲੋਕਲਾਂ ਦੇ ਵਿੱਚੋਂ ਕੋਈ ਇੱਥੇ ਨਜ਼ਰ ਨਹੀਂ ਆ ਰਿਹਾ ਹੈਗਾ ਵੀ ਲੋਕਲ ਲੋਕ ਕੋਈ ਹੋਣ ਇੱਥੇ। ਆਹ ਚੈੱਕ ਕਰੋ ਵਿਊ ਇਹਦਾ, ਕਿੰਨਾ ਪਿਆਰਾ ਵਿਊ ਹੈ, ਵਾਓ। ਤੇ ਘਰਾਂ ਦੀਆਂ ਛੱਤਾਂ ਪੱਥਰਾਂ ਦੇ ਨਾਲ ਹੀ ਬਣੀਆਂ ਹੋਈਆਂ, ਹੋਰ ਜ਼ਿਆਦਾ ਜਿਵੇਂ ਕਹਿ ਲਓ ਮਾਡਰਨ ਮਟੀਰੀਅਲ ਏ, ਉਹ ਨਹੀਂ ਵਰਤਿਆ ਗਿਆ ਹੈਗਾ ਇੱਥੇ। ਜਿਵੇਂ ਅੱਜ ਕੱਲ੍ਹ ਦੇ Europe ਦੇ ਵਿੱਚ ਮਾਡਰਨ ਘਰ ਬਣਾਏ ਜਾਂਦੇ ਨੇ। ਵੀ ਛੱਤਾਂ ਤੇ ਲਗਭਗ ਆਪਾਂ ਨੂੰ ਪਤਾ ਹੈ ਬਰਫ਼ ਵਾਲੇ ਏਰੀਏ ਦੇ ਵਿੱਚ, ਚਾਹੇ ਇੰਡੀਆ ਹੋਏ, ਕੋਈ ਵੀ ਪਹਾੜੀ ਏਰੀਆ ਹੋਏ, ਐਵੇਂ ਦੇ ਹੀ ਛੱਤਾਂ ਬਣਦੀਆਂ ਹੈ। ਤੇ ਬਾਈ ਦ ਵੇ ਸਬਜ਼ੀਆਂ ਸੁਬਜ਼ੀਆਂ ਵੀ ਲਾਈਆਂ ਇਹਨਾਂ ਨੇ ਥੋੜ੍ਹੀਆਂ ਬਹੁਤੀਆਂ ਇੱਥੇ। ਚੈੱਕ ਕਰੋ ਕਿਵੇਂ ਪੱਥਰਾਂ ਦੇ ਘਰ ਬਣੇ ਨੇ ਸਾਰੇ। ਪੱਥਰਾਂ ਦੀ ਜਿਵੇਂ ਆਪਾਂ ਇੱਟਾਂ ਲਾਈ ਦੀਆਂ, ਉਵੇਂ ਤਹਿ ਲਾ ਕੇ ਬਣਾਏ ਨੇ। ਇਵੇਂ ਲੱਗਦਾ ਵੀ ਨਹੀਂ ਪਿਆ ਵੀ ਸੀਮੈਂਟ ਨਾਲ ਚਿਣਾਈ ਚੁਣੂਈ ਵੀ ਨਹੀਂ ਹੋਈ ਲੱਗਦੀ ਵੀ, ਬਸ ਉੱਪਰ ਛੱਤ ਦੇ ਭਾਰ ਤੇ ਖੜ੍ਹੇ ਲੱਗਦੇ ਪਏ ਨੇ। ਸੋ ਆਹ ਜਿਹੜਾ ਆਪਾਂ ਦਰਖਤ ਦੇਖਦੇ ਪਏ ਆਂ, ਇੱਥੇ ਬੜਾ ਖਾਸ ਦਰਖਤ ਹੈ ਇਹ ਵੀ, ਇਹ ਜਿਹੜਾ ਫਰੂਟ ਇਹਦਾ ਖਾਇਆ ਜਾਂਦਾ, ਜਿਵੇਂ ਇਹ ਦਿਨਾਂ ਦੇ ਵਿੱਚ ਜਦੋਂ ਪਤਝੜ ਆ ਜਾਂਦੀ ਹੈ। ਆਹ ਆਪਾਂ ਦੇਖਦੇ ਪਏ ਫਿਲਹਾਲ ਤੇ ਇਹ ਛੋਟਾ ਜਿਹਾ ਹੱਥ ਆਇਆ ਆਪਣੇ, ਪਰ ਇੱਥੇ ਇਹਨਾਂ ਦਾ ਤਿਉਹਾਰ, ਇਹਨੂੰ ਲਸਾਨੀਆਂ ਬੋਲਦੇ ਨੇ। ਤੇ ਇਹਨੂੰ ਗਰਮ ਕਰਕੇ ਜਿਵੇਂ ਆਪਾਂ ਭੁੰਨ ਕੇ ਮੱਕੀ ਦੇ ਦਾਣੇ ਖਾਂਦੇ ਹਾਂ, ਉਵੇਂ ਫੁੱਲਦਾ ਤੇ ਨਹੀਂ ਹੈਗਾ, ਪਰ ਉਹਨੂੰ ਰਾੜ ਕੇ ਜਿਵੇਂ ਤੇ ਉਹਦਾ ਉੱਦਾਂ ਖਾਂਦੇ ਨੇ ਇਹਨੂੰ। ਤੇ ਬਹੁਤ ਸੋਹਣੀ ਧੁੱਪ ਜਿਹੜੀ ਪੈਣੀ ਸ਼ੁਰੂ ਹੋ ਗਈ ਹੈ। ਉਹ ਆਹ ਰਸਤਾ ਹੈਗਾ ਕਿਸੇ ਪਾਸੇ ਨੂੰ ਜਾਂਦਾ, ਤੇ ਚੱਲਦੇ ਹਾਂ ਆਪਾਂ ਵੀ ਇਹਦੇ ਅੰਦਰ। ਦੇਖੋ ਜੀ, ਕਿਆ ਬਾਤ ਹੈ, ਬਹੁਤ ਹੀ ਸੋਹਣਾ ਰਸਤਾ। ਆਹ ਦੇਖੋ, ਇਹ ਵੀ ਝਾਲਰ ਜਿਹੀ ਬਣਾਈ, ਅੰਗੂਰ ਅੰਗਾਰ ਕੱਟੇ ਗਏ ਨੇ ਹੁਣ ਤੇ ਇੱਥੇ ਅੰਗੂਰਾਂ ਦਾ ਮੌਸਮ ਲੰਘ ਗਿਆ, ਸਰਦੀ 'ਚ ਨਹੀਂ ਹੁੰਦੇ ਹੈਗੇ, ਜਿਵੇਂ ਸਤੰਬਰ ਦੇ ਸ਼ੁਰੂ ਸ਼ੁਰੂ 2 ਹਫ਼ਤੇ ਤੱਕ ਜਿਵੇਂ ਕਹਿ ਲਓ, ਤੇ ਅਗਸਤ ਦੇ ਅੱਧ ਤੋਂ ਸ਼ੁਰੂ ਹੋ ਜਾਂਦੀ ਨੇ ਤੁੜਾਈ। ਤੁੜਾਈ ਤੁੜੂਈ ਹੋ ਗਈ, ਕੋਈ ਰਹਿੰਦ ਖੂੰਹਦ ਮਾੜੀ ਮੋਟੀ ਹਜੇ ਲੱਗੀ ਹੈਗੀ ਇਹਦੇ ਉੱਪਰ। ਸੋ ਇੱਕ ਕਾਰਨ ਹੈ ਵੀ ਪਤਝੜ ਨੂੰ ਚੂਜ਼ ਕਰਨ ਦਾ, ਵੀ ਇੱਥੇ ਆ ਕੇ ਪਤਝੜ ਦੇ ਮੌਸਮ ਦੇ ਵਿੱਚ ਦੇਖਿਆ ਜਾਏ ਕਿਵੇਂ ਦਾ ਮਾਹੌਲ ਹੁੰਦਾ ਹੈ। ਸੋ ਇੱਥੇ ਇੱਕ ਟੂਟੀ ਵੀ ਲੱਗੀ ਹੈ। Switzerland ਦੇ ਵਿੱਚ ਆਪਾਂ ਜੇ ਪਿਛਲੇ ਵਲੋਗ ਵੀ ਤੁਸੀਂ ਦੇਖੇ ਨੇ, ਉਹਦੇ 'ਚ ਆਪਾਂ ਦੇਖਿਆ ਪਾਣੀ ਤੇ ਵੀ ਆਮ ਹੀ ਇਹਨਾਂ ਨੇ ਇੱਦਾਂ ਟੂਟੀਆਂ ਜਗ੍ਹਾ ਜਗ੍ਹਾ ਤੇ ਲਾਈਆਂ ਹੁੰਦੀਆਂ ਵੀ ਜਿੱਥੇ ਆਪਾਂ ਰੁਕ ਕੇ ਪਾਣੀ ਪੂਣੀ ਪੀ ਸਕਨੇ ਹਾਂ, ਵੀ ਜ਼ਰੂਰੀ ਨਹੀਂ ਹੈ ਤੁਸੀਂ ਵੀ ਪਾਣੀ ਕੈਰੀ ਕਰੋ ਨਾਲ, ਬੋਟਲ ਜ਼ਰੂਰ ਹੋਏਗੀ ਤੇ ਵਧੀਆ ਹੋਏਗਾ। ਲੋ ਜੀ, ਭੀੜੀਆਂ ਭੀੜੀਆਂ ਗਲੀਆਂ ਕਿੰਨੀਆਂ ਸੋਹਣੀਆਂ। ਤੇ ਫਿਰ ਬ੍ਰੇਕ ਕਰਨ ਦਾ ਟਾਈਮ ਹੀ ਨਹੀਂ ਮਿਲਿਆ ਹੈਗਾ, ਰੋਟੀ ਖਾਣ ਦਾ ਵੀ ਟਾਈਮ ਨਹੀਂ ਮਿਲਿਆ ਹੈਗਾ, ਕਿਉਂਕਿ ਇਹ ਪਹਾੜਾਂ ਦੇ ਵਿੱਚ ਐ ਵੀ ਲਾਈਟ ਛੇਤੀ ਚਲੀ ਜਾਂਦੀ ਹੈ ਤੇ ਆਪਾਂ ਪਹੁੰਚੇ ਵੀ ਥੋੜ੍ਹੇ ਜਿਹੇ ਲੇਟ ਹੋ ਗਏ ਸੀ। ਵੀ ਲੇਟ ਮਤਲਬ ਥੋੜ੍ਹਾ ਜਿਹਾ ਹੋਰ ਪਹਿਲਾਂ ਪਹੁੰਚ ਸਕਦੇ, 12 ਵਜੇ ਤੋਂ ਪਹਿਲਾਂ ਪਹਿਲਾਂ, ਤੇ ਹੋਰ ਵਧੀਆ ਸੀ। ਹੁਣ ਆਪਾਂ ਪਹਿਲ ਹੈ ਵਲੋਗ ਨੂੰ ਦੇਣੇ ਪਏ, ਮੈਂ ਕਿਹਾ ਪਹਿਲਾਂ ਵਲੋਗ ਬਣਾ ਲਈਏ ਆਪਾਂ ਵਧੀਆ ਜਿਹਾ, ਵੀ ਸਾਰਾ ਤੁਹਾਨੂੰ ਪਿੰਡ ਦਿਖਾ ਲਈਏ, ਤੇ ਫਿਰ ਉਸ ਤੋਂ ਬਾਅਦ ਬਾਕੀ ਫੋਟੋਗ੍ਰਾਫਸ ਲੈਣੇ ਸ਼ੁਰੂ ਕਰਨੇ ਆ।
ਜਿਵੇਂ ਜਿਵੇਂ ਆਪਾਂ ਝਰਨੇ ਦੇ ਕੋਲ ਜਾਂਦੇ ਪਏ ਆਂ, ਆਵਾਜ਼ ਜਿਹੜੀ ਉਵੇਂ ਉਵੇਂ ਵਧੀ ਜਾਂਦੀ ਪਈ ਹੈ। ਓ ਹੋ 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 ਯਾਰ, ਕਿਆ ਬਾਤ ਹੈ। ਉਹ ਚੈੱਕ ਕਰੋ ਜੀ, ਆਹ ਹੈ ਅਸਲੀ ਕੁਦਰਤੀ ਖੂਬਸੂਰਤੀ। ਵਾਓ, ਕਿਆ ਬਾਤ ਹੈ ਯਾਰ। ਲੈ ਵੀ ਆਹ ਚੈੱਕ ਕਰੋ, ਆਹ ਜਾਂਦੇ ਪਏ ਨੇ ਦੋ ਮੀਆਂ ਬੀਬੀ, ਛੋਟਾ ਜਿਹਾ ਬੱਚਾ ਉਹਨਾਂ ਕੋਲ 2 ਜਾਂ 3 ਮਹੀਨੇ ਦਾ ਹੋਣਾ, ਉਹਨੂੰ ਉਹ ਉੱਪਰ ਤੱਕ ਲੈ ਕੇ ਜਾਂਦੇ ਨੇ। ਭਾਈ ਨੇ ਆਪਣੀ ਬੁੱਕਲ 'ਚ ਮਾਰਿਆ ਉਹਨੂੰ, ਦੇਖੋ ਕਿੱਥੇ ਲੈ ਕੇ ਜਾਂਦੇ ਪਏ ਨੇ ਉਹਨੂੰ। ਆਹ ਨਹੀਂ ਲੋਕ ਡਰਦੇ ਹੈਗੇ। ਓ ਯਾਰ, ਪੂਰੀ ਗੱਲਬਾਤ ਹੈ, ਮੀਂਹ ਜਿਹੜਾ ਪਾਣੀ ਉੱਪਰੋਂ ਡਿੱਗਦਾ ਵਾ, ਵਾਛੜਾਂ ਬਣ ਬਣ ਕੇ ਇੱਥੇ ਤੱਕ ਮੂੰਹ ਤੇ ਪੈਂਦੀਆਂ ਪਈਆਂ। ਕਿਆ ਯਾਰ ਕਰਿਸ਼ਮਾ ਕੁਦਰਤ ਦਾ। ਜਦੋਂ ਇੱਦਾਂ ਦੇ ਸੀਨ ਦੇਖਣ ਨੂੰ ਮਿਲਦੇ ਨੇ, ਫੇਰ ਪਤਾ ਲੱਗਦਾ ਯਾਰ ਵੀ ਆਇਆ ਇੱਥੇ ਸਫਲ ਹੋ ਗਿਆ ਹੈ, ਵੀ 300 ਕਿਲੋਮੀਟਰ ਆਪਾਂ ਕਰਕੇ ਤੇ ਆਏ ਆਂ, ਆਹ ਚੀਜ਼ ਨੂੰ ਦੇਖਣ ਆਏ ਆਂ। ਤੇ ਇੱਥੇ ਹੁਣ ਬਣਾਵਾਂਗੇ ਸੋਹਣੀਆਂ ਸੋਹਣੀਆਂ ਰੀਲਸ, ਫੋਟੋਸ ਜਿਹੜੀ ਤੁਹਾਨੂੰ INSTAGRAM ਤੇ ਦੇਖਣ ਨੂੰ ਮਿਲਣਗੀਆਂ, ਟਿਕਟੋਕ ਤੇ ਵੀ ਦੇਖਣ ਨੂੰ ਮਿਲਣਗੀਆਂ। ਤੇ ਜੇ INSTAGRAM ਤੇ ਫੋਲੋ ਨਹੀਂ ਕਰਦੇ ਹੈਗੇ, ਫੋਲੋ ਕਰ ਲਿਓ, ਵਧੀਆ ਵਧੀਆ ਫੋਟੋਗ੍ਰਾਫ ਦੇਖਣ ਵਾਸਤੇ, ਲਾਈਵ ਸਟੋਰੀਆਂ ਦੇਖਣ ਵਾਸਤੇ। ਓਕੇ ਜੀ, ਸੋ ਕਹਿੰਦੇ ਅਲਵਿਦਾ ਝਰਨੇ ਨੂੰ ਵੀ। ਉਹੀ ਗੱਲ ਦਾ ਡਰ ਹੋਇਆ ਜਿਹਦਾ ਲੱਗਦਾ ਪਿਆ ਮੈਨੂੰ ਵੀ ਟਾਈਮ ਥੋੜਾ ਘੱਟ, ਕਿਉਂਕਿ ਪਾਰਕਿੰਗ ਵੀ ਆਪਾਂ 2 ਘੰਟੇ ਦੀ ਪੇ ਕੀਤੀ ਸੀ ਤੇ ਹੁਣ 3:15 ਹੋ ਚੱਲੇ ਨੇ। ਤੇ ਹੁਣ ਆਪਾਂ ਫਟਾਫਟ ਚੱਲੇ ਆਂ ਗੱਡੀ ਦੇ ਕੋਲ ਤੇ ਕੁਝ ਖਾਣੇ ਪੀਣੇ ਆਂ, ਕਿਉਂਕਿ ਸਵੇਰ ਦਾ ਕੁਝ ਖਾਧਾ ਪੀਤਾ ਵੀ ਕੋਈ ਨਹੀਂ ਹੈਗਾ। ਵੀ ਇੱਕ ਬਾਰ ਜਿਹੜੀ ਲਈ ਸੀ ਉਹ ਮੈਂ ਖਾ ਲਈ ਸੀ ਫਟਾਫਟ, ਤੁਰਦੇ ਫਿਰਦੇ ਨੇ। ਤੇ ਮੈਂ ਕਿਹਾ ਜੇ ਖਾਣ ਪੀਣ ਦੇ ਚੱਕਰਾਂ 'ਚ ਪੈ ਗਏ, ਲੇਟ ਹੋ ਜਾਵਾਂਗੇ। ਪਰ ਕੁਦਰਤ ਦਾ ਨਜ਼ਾਰਾ ਹੈ, ਕਲਰ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਸਾਰਾ ਕੁਝ ਹੀ। ਫਾਲ ਦੇ ਵਿੱਚ ਆਪਣਾ ਹੀ ਨਜ਼ਾਰਾ, ਜਦੋਂ ਪਤਝੜ ਦੀ ਰੁੱਤ ਆਉਂਦੀ ਹੈ ਤੇ ਪਿੰਡ ਦੀ ਖੂਬਸੂਰਤੀ ਨੂੰ ਹੋਰ ਵੀ ਚਾਰ ਚੰਨ ਲਾਉਂਦੀ ਪਈ। ਸੋ ਫਿਲਹਾਲ ਚੱਲੇ ਆਂ ਗੱਡੀ ਕੋਲ।
Ti do una bella mappa della Val d'Arzasca per vedere un po' tutte le gite, eccetera, eccetera.
ਲੋ ਜੀ, ਹੁਣ ਤੁਹਾਨੂੰ ਕਰਾਉਂਦੇ ਆ ਆਪਣੇ ਹੋਸਟਲ ਦਾ ਜਿਹੜਾ ਆਪਾਂ ਨੂੰ ਰੂਮ ਮਿਲਿਆ। ਤੇ ਹੁਣ ਆਪਾਂ ਆ ਚੁੱਕੇ ਹਾਂ, ਪਹਿਲਾਂ ਲੋਕੇਸ਼ਨ ਸਾਂਝੀ ਕਰ ਲਈਏ। ਲੋਕਾਰਨੋ ਨਾਂ ਦਾ ਸ਼ਹਿਰ ਹੈ ਇੱਥੇ, ਫਰੋਲੀਓ ਤੋਂ ਕੋਈ 20 ਜਾਂ 25 ਕਿਲੋਮੀਟਰ ਪੈਂਦਾ ਵਾਪਸ ਜਾਂਦੇ ਨੂੰ। ਆਪਾਂ ਵਾਪਸ ਵੱਲ ਜਾਂਦੇ ਨੂੰ ਰਸਤੇ 'ਚ ਆ ਕੇ ਲੋਕਾਰਨੋ ਰੁਕੇ ਹਾਂ। ਤੇ ਜਿੱਥੇ ਹੋਸਟਲ ਹੈ, ਹੋਸਟਲ ਦਾ ਨਾਂ ਸਕਰੀਨ ਤੇ ਤੁਸੀਂ ਦੇਖਦੇ ਪਏ ਲਿਖਿਆ, ਆਹ ਵਾਲਾ ਹੋਸਟਲ ਦਾ ਨਾਂ ਹੈ। ਤੇ ਜਿੱਥੇ ਆ ਕੇ ਆਪਾਂ ਆਹ ਕਮਰਾ ਮਿਲਿਆ ਆਪਾਂ ਨੂੰ, ਵੈਸੇ ਇਹ ਸ਼ੇਅਰਿੰਗ ਵਾਲਾ ਹੈ, ਜਿਸ 'ਚ ਦੋ ਜਣਿਆਂ ਨੇ ਸੌਣਾ ਹੈ, ਉੱਪਰ ਵਾਲੇ ਕੋਈ ਹੋਰ ਜਾਂ ਆਪਾਂ ਦੋ ਜਣੇ ਬਸ ਸੌ ਸਕਦੇ ਨੇ ਇਹਨੂੰ ਬੁਕਿੰਗ ਤੇ। ਪਰ ਇੱਥੇ ਬੁਕਿੰਗਾਂ ਘੱਟ ਹੋਣ ਕਰਕੇ ਅੱਜ ਇਹ ਪੂਰਾ ਕਮਰਾ ਆਪਾਂ ਨੂੰ ਮਿਲ ਗਿਆ। ਪੂਰਾ ਵੀ ਕਿੱਡਾ ਕੁ ਕਮਰਾ, ਤੁਹਾਨੂੰ ਉਹਦਾ tour ਕਰਾ ਦਿੰਦੇ ਹਾਂ। ਦੋ ਬੈੱਡ ਲੱਗੇ ਨੇ, ਕੁਰਸੀ ਲੱਗੀ, ਟੇਬਲ ਲੱਗੇ, ਜੋ ਵੀ ਕਹਿਣਾ ਐ, ਹੱਥ ਪੈਰ ਹੱਥ ਧੋਣ ਨੂੰ, ਇਹ ਛੋਟੀ ਜਿਹੀ ਬਾਰੀ, ਬਸ ਐਡਾ ਕੁ ਕਮਰਾ ਐ। ਤੇ ਜਿਹਦੇ ਕਿ ਆਪਾਂ ਇੱਕ ਰਾਤ ਰੁਕਣ ਵਾਸਤੇ ਇੱਥੇ 60 ਯੂਰੋ ਪੇ ਕਰਨੇ ਨੇ, ਜਿਹੜੇ ਕਿ ਬੜੇ ਜ਼ਿਆਦਾ ਨੇ ਸਾਨੂੰ ਲੱਗਦਾ ਐ ਜਿਹੜੇ ਹਿਸਾਬ ਨਾਲ italy ਦੇ ਵਿੱਚ ਕਮਾਈਆਂ ਨੇ। ਪਰ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਹਨੂੰ ਐਕਸਪੀਰੀਅੰਸ ਕਰਨ ਜਾ ਰਿਹਾ। ਮੈਂ ਪਹਿਲੀ ਵਾਰ ਹੋਸਟਲ ਦੇ ਵਿੱਚ ਰੁਕਿਆ। ਸੋ ਜਾਣ ਨੂੰ ਆਪਾਂ ਵਾਪਸ ਵੀ ਜਾ ਸਕਦੇ ਸੀ, ਪਰ ਮੈਂ ਕਿਹਾ ਨਹੀਂ, ਰੁਕਨੇ ਆਂ, ਚਲ ਇਹ ਵੀ ਚੀਜ਼ ਟਰਾਈ ਕਰ ਲੈਣ। ਨਾਲ ਜਾਂਦੇ ਜਾਂਦੇ ਵੀ ਰਾਤ ਹੋ ਜਾਣੀ ਸੀ ਕਾਫੀ। ਸੋ ਘਰ ਮੈਂ ਫੋਨ ਕਰ ਚੁੱਕਿਆ ਵੀ ਇੱਦਾਂ ਇੱਦਾਂ ਮੈਂ ਰੁਕ ਰਿਹਾ ਜਾਂ ਟਾਈਮ ਇੱਦਾਂ ਲੱਗ ਰਿਹਾ, ਸੋ ਇਸ ਕਰਕੇ ਮੈਂ ਇੱਥੇ ਰੁਕ ਰਿਹਾ। ਤੇ ਹੋਰ ਸ਼ਹਿਰ ਕਿਵੇਂ ਦਾ ਲੋਕਾਰਨੋ, ਮੈਂ ਕਿਹਾ ਨਾਲ ਨਾਲ ਤੁਹਾਨੂੰ ਵੀ ਦਿਖਾਈ ਦਈਏ। ਸੋ ਹੁਣ ਇੱਥੇ ਆਪਾਂ ਸੋਵਾਂਗੇ, ਜਿਹੜੇ ਮਰਜ਼ੀ ਬੈੱਡ ਆਪਣੇ ਹੀ ਨੇ ਦੋਵੇਂ, ਜਿਹਦੇ 'ਚ ਮਰਜ਼ੀ ਸੋ ਸਕਦੇ ਹਾਂ। ਤੇ ਇੱਕ ਖਾਸ ਗੱਲ ਹੋਰ, ਇੱਥੇ ਜਿਹੜੇ ਸੁੱਚ ਨੇ ਦੂਜੇ ਨੇ, ਆਪਣੇ ਨਾਰਮਲ ਇੰਡੀਆ ਵਰਗੇ ਸੁੱਚ ਜਾਂ italy ਵਰਗੇ ਸੁੱਚ ਨਹੀਂ ਹੈਗੇ, ਇਹਨਾਂ ਦੇ ਸੁੱਚ ਦੂਜੇ ਨੇ। ਜਾਂ ਆਹ ਦੇਖ ਲਓ ਹਾਲੇ, ਜਾਂ ਤੇ ਇਹਨਾਂ ਕੋਲ ਤਾਰਾਂ ਤੂਰਾਂ ਵੱਖਰੀਆਂ ਹੈਗੀਆਂ। ਫਿਲਹਾਲ ਆਪਾਂ ਨੂੰ ਏਡੀ ਪ੍ਰੋਬਲਮ ਆਉਣੀ ਹੈਗੀ, ਆਪਣੇ ਕੋਲ ਇੰਨਾ ਕੋਈ ਜ਼ਿਆਦਾ ਕੋਈ ਚਾਰਜ ਕਰਨ ਨੂੰ ਨਹੀਂ ਹੈ। ਫੋਨਾਂ ਵਾਸਤੇ ਆਪਣੇ ਕੋਲ ਪਾਵਰ ਬੈਂਕ ਹੈਗਾ, ਪਰ ਸਿੱਖਣ ਨੂੰ ਗੱਲ ਹੈ ਵੀ ਜੇ ਆਓ ਤੇ ਇੰਟਰਨੈਸ਼ਨਲ ਅਡੈਪਟਰ ਜੇ ਮਿਲਦੇ ਨੇ, ਉਹ ਜ਼ਰੂਰ ਲੈ ਲਓ। ਬਾਹਰ ਦੇ ਵਿਊ ਨੇ ਇਸ ਟਾਈਮ, ਬਾਹਰ ਦਾ ਵਿਊ ਇਸ ਤਰ੍ਹਾਂ ਦਾ ਕੋਈ ਬਾਹਰ। ਤੇ ਹੁਣ ਜਿਹੜੇ ਆਪਾਂ ਬ੍ਰੈਡ ਲੈ ਕੇ ਆਏ ਹਾਂ, ਉਹ ਹਜੇ ਵੀ ਬਚੇ ਨੇ ਆਪਣੇ ਕੋਲ, ਤੇ ਉਹ ਆਪਾਂ ਹੁਣ ਡਿਨਰ ਦੇ ਵਿੱਚ ਉਹਨਾਂ ਦਾ ਇਸਤੇਮਾਲ ਕਰ ਲੈਣੇ ਆ। ਵੀ ਜਿੱਥੋਂ ਮਾੜੀ ਮੋਟੀ ਸੇਵਿੰਗ ਕਰ ਸਕਨੇ ਆਂ, ਕਰ ਲਈਏ। ਉਹ ਕੋਈ ਘੁੰਮਣ ਦੇ ਚੱਕਰਾਂ ਦੇ ਵਿੱਚ ਆਪਾਂ ਸਾਰਾ ਘਰ ਨਹੀਂ ਉਜਾੜ ਦੇਣਾ ਹੈਗਾ। ਸੋ ਜਿੱਥੋਂ ਬਚਦੇ ਨੇ ਉੱਥੇ ਤੇ ਬਚਾਓ, ਜਿੱਥੇ ਲੱਗਦੇ ਨੇ ਉੱਥੇ ਚੱਲ ਲਾ ਲੈਨੇ ਆਂ। ਲੋ ਵੀ, ਪੇਟ ਪੂਜਾ ਹੋ ਗਈ ਤੇ ਆਪਾਂ ਅਖਬਾਰ ਜਿਹੀ ਖੋਲ੍ਹ ਕੇ ਰੱਖ ਲਈਏ। ਅਖਬਾਰ ਨਹੀਂ ਹੈ ਦਰਅਸਲ ਦੇ ਵਿੱਚ, ਜਿਹੜੀ ਜਿਹੜੀ ਲੋਕੇਸ਼ਨਾਂ ਇੱਥੇ ਦੇਖਣ ਵਾਲੀਆਂ ਹੈਗੀਆਂ, ਉਹ ਸਾਰੀਆਂ ਦੀ ਫੋਟੋਆਂ ਲੱਗੀਆਂ, ਆਪਾਂ ਜਾ ਕੇ ਦੇਖ ਸਕਦੇ ਹਾਂ ਉਹਨਾਂ ਨੂੰ। ਤੇ ਇੱਕ ਸ਼ੈ ਹੋਰ ਲੁਕੀ ਪਈ ਥੱਲੇ, ਇੱਕ ਇੱਥੇ ਦਾ ਪਾਸ ਵੀ ਮਿਲਦਾ ਆਪਾਂ ਨੂੰ ਹੋਸਟਲ ਦੇ ਵਿੱਚ। ਇੱਥੇ ਰਿਵਾਜ ਹੀ ਇੱਕ ਹਿਸਾਬ ਦਾ, ਚਾਹੇ ਤੁਸੀਂ ਕੈਂਪਿੰਗ ਆ ਕੇ ਰੁਕੋ, ਚਾਹੇ ਹੋਸਟਲਾਂ 'ਚ ਆ ਕੇ ਰੁਕੋ, ਉੱਥੇ ਆ ਕੇ ਤੁਹਾਨੂੰ ਜਿਹੜੀ ਬੱਸ ਦੀ ਟਿਕਟ ਹੈ ਜਾਂ ਟਰਾਮ ਦੀ ਟਿਕਟ ਇੱਥੇ ਦੀ, ਉਹ ਫ੍ਰੀ ਮਿਲ ਜਾਂਦੀ। ਤੇ ਹੁਣ ਆਪਾਂ ਸ਼ਹਿਰ ਦੇਖ ਕੇ ਆਉਂਦੇ ਹਾਂ ਵੀ ਸ਼ਹਿਰ ਦੀਆਂ ਰੌਣਕਾਂ ਕਿਵੇਂ ਦੀਆਂ ਸ਼ਾਮ ਦੀਆਂ। ਤੇ ਹੋਸਟਲ ਦਾ ਜਿਹੜਾ ਮੇਨ ਗੇਟ ਹੈ, ਉਹ ਰਾਤ ਨੂੰ 11 ਵਜੇ ਬੰਦ ਹੋ ਜਾਂਦਾ, ਸੌਰੀ, 10 ਵਜੇ ਬੰਦ ਹੋ ਜਾਂਦਾ। 10 ਵਜੇ ਤੋਂ ਬਾਅਦ ਹੋਸਟਲ ਬੰਦ ਹੁੰਦਾ। ਉਸ ਤੋਂ ਬਾਅਦ ਸ਼ਾਇਦ ਚਾਬੀ ਚੱਲਦੀ ਹੈ, ਨਹੀਂ ਚੱਲਦੀ ਡਿਜੀਟਲ, ਮੈਨੂੰ ਦੱਸਿਆ ਸੀ ਉਹਨੇ। ਪਰ ਆਪਾਂ ਇੱਕ ਇੱਕ ਘੰਟਾ ਘੁੰਮ ਆਉਂਦੇ ਹਾਂ, ਗੇੜੀ ਜਿਹੀ ਕੱਢ ਆਉਂਦੇ ਹਾਂ, ਸ਼ਹਿਰ ਮਾੜਾ ਜਿਹਾ ਦੇਖ ਆਉਂਦੇ ਹਾਂ। ਤੇ ਆਪਾਂ ਹੁਣ ਹੈਗੇ ਆਂ ਲੁਕਾਰਨੋ ਸ਼ਹਿਰ ਦੇ, ਜਿਹੜੀ ਲੋਕੇਸ਼ਨ ਆਪਣੀ ਸ਼ੋਅ ਹੁੰਦੀ ਪਈ ਹੈ ਵੀ ਨਜ਼ਦੀਕ ਹੀ ਹੈ, ਇੱਥੇ ਨਾਲ ਲੇਕ ਵੱਡੀ ਜਿਹੀ, ਉਹਦੇ ਕੰਢੇ ਤੇ ਦੇਖ ਕੇ ਆਉਂਦੇ ਹਾਂ ਹੁਣ ਕੀ ਹਿਸਾਬ ਕਿਤਾਬ ਹੈ, ਕਿਵੇਂ ਦਾ ਵਿਊ ਆਉਂਦੇ ਨੇ, ਕਿਵੇਂ ਦਾ ਮਾਹੌਲ ਹੈ। ਸਿਟੀ ਜਿਹੜਾ ਸੈਂਟਰ ਹੈ, ਇੱਧਰ ਸ਼ੁਰੂ ਹੋ ਜਾਂਦਾ ਹੈ। ਰੂਮ ਵਗੈਰਾ ਬੰਦ ਬੁੰਦ ਹੋਏ ਨੇ, ਸਾਰਾ ਟਾਈਮ ਟਾਈਮ ਨਾਲ ਹੀ ਬੰਦ ਕਰ ਦਿੰਦੇ ਲੱਗਦੇ ਨੇ। ਇਸ ਟਾਈਮ ਟਾਈਮ ਹੋ ਗਏ ਨੇ 7 ਵਜੇ ਨੇ, 7 ਵਜੇ ਸਾਰਾ ਕੁਛ ਬੰਦ ਪਿਆ, ਕੋਈ ਬਾਰ ਇੱਕਾ ਦੁੱਕਾ ਖੁੱਲ੍ਹੀ ਹੈ, ਬਾਕੀ ਦੁਕਾਨਾਂ ਦੁਕੂਨਾਂ ਤੇ ਸਾਰੀਆਂ ਬੰਦ ਹੋਈਆਂ। ਇਹ ਲੋਕਾਂ ਦੀ ਜਿਵੇਂ ਹੈਬਿਟ ਲੱਗਦੀ ਵੀ ਜਾਂ ਘੁੰਮਣਾ ਘਾਮਣਾ ਪਸੰਦ ਜਾਂ ਕਰਦੇ ਕੋਈ ਨਹੀਂ ਹੈਗੇ, ਜਾਂ ਕੋਈ ਖਾਸ ਜਗ੍ਹਾ ਤੇ ਪਹੁੰਚੇ ਹੋਏ ਨੇ ਜਿੱਥੇ ਆਪਾਂ ਨਹੀਂ ਪਹੁੰਚੇ ਹੈਗੇ।
ਲਓ ਵੀ, ਇੱਥੇ ਤੇ ਲੱਗਦਾ ਵਾਹਵਾ ਰੌਣਕਾਂ ਜਿਹੀਆਂ ਲੱਗੀਆਂ, ਮਾਹੌਲ ਤੇ ਵਾਹਵਾ ਘੈਂਟ ਜਿਹਾ ਲੱਗਦਾ ਪਿਆ। ਇਹੀ ਸ਼ਾਇਦ ਪਿਆਸਾ ਹੈ, ਪਿਆਸਾ ਗਰਾਂਦੇ, ਹਾਂਜੀ ਆਹੀ ਹੈ ਜਿੱਥੇ ਲਿਖਿਆ ਪਿਆਸਾ ਗਰਾਂਦੇ, ਭਾਵ ਸਕੁਏਅਰ ਇੰਗਲਿਸ਼ 'ਚ ਬੋਲ ਦਿੰਦੇ ਨੇ ਤੇ ਪੰਜਾਬੀ 'ਚ ਖੁੱਲ੍ਹੀ ਜਗ੍ਹਾ ਕਹਿ ਲਈਏ, ਵਿਹੜਾ ਜਿਹਾ ਵਾ ਬਣਿਆ ਖੁੱਲ੍ਹਾ। ਤੇ ਇੱਥੇ ਤੁਹਾਨੂੰ ਰੇਟ ਚੈੱਕ ਕਰਾ ਦਈਏ ਮਾੜੇ ਜਿਹੇ ਕੱਪੜੇ ਕੁੱਪੜਿਆਂ ਦੀ। ਦੁਕਾਨ ਵਾਹਵਾ ਸੋਹਣੀ ਲੱਗੀ ਏ। ਹੁਣ ਇਹ ਨਹੀਂ ਪਤਾ ਵੀ ਮਹਿੰਗੀ ਵਾਲੀ ਦੁਕਾਨ ਹੈ ਜਾਂ ਸਸਤੇ ਵਾਲੀ ਦੁਕਾਨ, ਪਰ ਕੱਪੜੇ ਬੜੇ ਸੋਹਣੇ ਲੱਗੇ ਨੇ। ਤੇ ਰੇਟ ਰੂਟ ਵੀ ਚੈੱਕ ਕਰ ਲਈਏ ਆਪਾਂ ਹੁਣ ਜੇ। ਲੈ ਯਾਰ, ਬੂਟਾਂ ਦੀ ਸ਼ੁਰੂਆਤ ਕਰੀਏ 228 ਫਰੈਂਕ ਦੇ। ਅੱਛਾ ਜੀ, ਸ਼ਰਟ ਲੱਗੀ ਬੜੀ ਸੋਹਣੀ ਹੈ 129 ਫਰੈਂਕ ਦੀ, ਤੇ ਕੋਟੀ 248 ਫਰੈਂਕ ਦੀ। ਤੇ ਸ਼ਰਟਾਂ ਦੇ ਰੰਗ ਪਿਆਰੇ ਨੇ, ਯੂਨੀਕ ਜਿਹੇ ਨੇ ਵੀ ਘੱਟ ਦੇਖਣ ਨੂੰ ਮਿਲਦੇ ਨੇ। ਤੇ ਆਹ ਤੇ ਬਹੁਤ ਹੀ ਪਿਆਰਾ ਲੱਗਾ ਮੈਨੂੰ, ਤੇ ਰੰਗ ਕੰਟਰਾਸਟ ਵੀ ਵਧੀਆ ਲੱਗਾ ਇਹਨਾਂ ਦਾ, ਚੈੱਕ ਕਰੋ। ਸੋਹਣੇ ਕੱਪੜੇ, ਕੋਈ ਜਿਵੇਂ ਕਹ ਲਓ ਜੈਂਟਲਮੈਨ ਵਾਲੇ ਕੱਪੜੇ ਨੇ ਸਾਰੇ ਇਹਨਾਂ ਕੋਲ। ਤੇ ਆਹ ਹੈਗਾ ਜੀ ਫਿਰ ਮੇਨ ਪਿਆਸਾ, ਜਿੱਥੇ ਕਿ ਮੈਨੂੰ ਹੋਸਟਲ ਵਾਲਿਆਂ ਨੇ ਦੱਸਿਆ ਸੀ ਇੱਥੇ ਫਿਲਮਾਂ ਦੇ ਇਵੈਂਟ ਵੂੰਟ ਹੁੰਦੇ ਨੇ, ਫੈਸਟੀਵਲ ਹੁੰਦੇ, ਫਿਲਮ ਫੈਸਟੀਵਲ ਵਗੈਰਾ ਵੀ ਹੁੰਦੇ ਨੇ ਇੱਥੇ। ਤੇ ਜਿਹੜੀ ਫੋਟੋ ਦਿਖਾਈ ਮੈਨੂੰ ਉਹਦੇ 'ਚ ਤੇ ਬਹੁਤ ਹੀ ਜ਼ਿਆਦਾ ਭਰਿਆ ਲੱਗਦਾ ਪਿਆ ਸੀ। ਇੱਥੇ ਸੁਪਰ ਮਾਰਕੀਟਾਂ ਵੀ ਟਾਈਮ ਨਾਲ ਬੰਦ ਹੋ ਜਾਂਦੀਆਂ। ਆਹ ਵਾਲੀ ਸੁਪਰ ਮਾਰਕੀਟ ਇੱਕ, ਉਹ ਵੀ ਟਾਈਮ ਨਾਲ ਬੰਦ ਹੋ ਗਈ ਹੈ। ਲਓ ਜੀ, ਦੇਖਣ ਨੂੰ ਤੇ ਮਾਹੌਲ ਸੋਹਣਾ, ਸਾਫ ਸੁਥਰਾ ਹੈ ਸਵਿਟਜਰਲੈਂਡ, ਮਹਿੰਗਾ ਵੀ ਹੈ। ਸੋ ਆਹ ਜਿਹੜਾ ਸਵਿਟਜਰਲੈਂਡ ਦਾ ਇਹ ਵਾਲਾ ਸ਼ਹਿਰ ਹੈ, ਇਹ ਸਾਰਾ 100% ਇਟਾਲੀਅਨ ਹੀ ਹੈ। ਦੇਖਣ ਨੂੰ ਲੱਗਦਾ ਪਿਆ ਜਗ੍ਹਾ ਜਗ੍ਹਾ ਤੇ ਜਿਹੜੇ ਵੀ ਸਾਈਨ ਬੋਰਡ ਲਿਖੇ ਨੇ, ਮਾਰਕੀਟਾਂ ਨੇ, ਸ਼ੋਰੂਮ ਨੇ, ਸਾਰਿਆਂ 'ਚ ਇਟਾਲੀਅਨ ਲਿਖੀ ਹੋਈ। ਲੋਕ ਵੀ ਚੱਲਦੇ ਫਿਰਦੇ ਜਿਹੜੇ ਬੋਲਦੇ ਪਏ ਨੇ, ਇਟਾਲੀਅਨ ਬੋਲਦੇ ਪਏ ਨੇ। ਸੋ ਜਿਵੇਂ ਵਲੌਗ ਦੇ ਸ਼ੁਰੂ 'ਚ ਆਪਾਂ ਦੱਸਿਆ ਸੀ, ਸਵਿਟਜਰਲੈਂਡ ਦੇ ਵਿੱਚ ਜਿਹੜੀਆਂ ਤਿੰਨ ਭਾਸ਼ਾਵਾਂ ਨੇ ਤੇ ਉਹ ਵੀ ਜਿਹੜੇ ਜਿਹੜੇ ਏਰੀਏ ਨੇੜੇ ਲੱਗਦੇ ਨੇ, ਜਿਵੇਂ italy ਦੇ ਲੱਗਦਾ ਉਹ italy ਦੇ ਵਿੱਚ ਭਾਸ਼ਾ ਬੋਲਦੇ ਨੇ, ਜਰਮਨ ਵਾਲੇ ਪਾਸੇ ਲੱਗਦੇ ਨੇ ਜਰਮਨ ਭਾਸ਼ਾ ਬੋਲਦੇ ਨੇ, France ਵਾਲੇ ਪਾਸੇ France ਵਾਲੇ ਬੋਲਦੇ ਨੇ। ਪਰ 70% ਜਿਹੜੀ ਇੱਥੇ ਜਰਮਨ ਬੋਲਦੇ ਨੇ। ਪਰ ਜਿਵੇਂ ਕਿ ਇਹ ਏਰੀਆ ਸਿਰਫ ਜਿਹੜਾ italy ਦੇ ਨਾਲ ਲੱਗਦਾ, ਇੱਥੇ ਹਰ ਜਗ੍ਹਾ ਇਟਾਲੀਅਨ ਰੈਸਟੋਰੈਂਟਾਂ ਦੇ ਨਾਮ, ਬੋਰਡ, ਸਾਈਨ ਬੋਰਡ ਨੇ ਸਾਰੇ ਇਟਾਲੀਅਨ ਦੇ ਵਿੱਚ ਨੇ। ਤੇ ਇਹ ਆਪਣੇ ਵਾਸਤੇ ਜਿਹੜਾ ਥੋੜ੍ਹਾ ਫੈਮੀਲੀਅਰ 'ਚ ਹੋ ਜਾਂਦਾ, ਜਿਵੇਂ ਹੁਣ ਆਪਾਂ italy ਦੇ ਵਿੱਚ ਰਹਿੰਦੇ ਹਾਂ, ਥੋੜ੍ਹੀ ਬਹੁਤੀ ਹੈਲਪ ਮਿਲ ਜਾਂਦੀ। ਹੁਣ ਜਿਵੇਂ ਆਪਾਂ ਹੋਟਲ ਵਾਲੇ ਕੋਲ ਵੀ ਆਏ ਹਾਂ, ਉਹਦੇ ਨਾਲ ਵੀ ਇਟਾਲੀਅਨ ਦੀ ਗੱਲ ਕੀਤੀ ਹੈ ਵੀ ਈਜ਼ੀ ਹੋ ਜਾਂਦਾ। ਸੋ ਜੇ ਆਪਾਂ italy ਤੋਂ ਸਵਿਟਜਰਲੈਂਡ ਮੂਵ ਹੋਣਾ ਹੋਏ, ਇਹ ਵਾਲੀ ਏਰੀਏ ਦੇ ਵਿੱਚ ਮੂਵ ਹੁੰਦੇ ਹਾਂ ਤੇ ਆਪਾਂ ਨੂੰ ਮਹਿਸੂਸ ਹੀ ਨਹੀਂ ਹੋਣਾ, ਸਿਰਫ ਕਰੰਸੀ ਚੇਂਜ ਹੋਏਗੀ ਤੇ ਥੋੜ੍ਹੇ ਬਹੁਤੇ ਰੂਲ ਰੈਗੂਲੇਸ਼ਨ ਨੇ ਉਹ ਚੇਂਜ ਹੋਣਗੇ, ਬਾਕੀ ਸਾਰਾ ਮਾਹੌਲ italy ਵਾਲਾ ਹੀ ਪੈਂਦਾ ਇੱਥੇ। ਲੋ ਜੀ, ਹੁਣ ਆ ਕੇ ਆਪਾਂ ਬੈਠੇ ਹਾਂ ਲੇਕ ਦੇ ਕੰਢੇ ਤੇ, ਤੇ ਇੱਕ ਜਹਾਜ਼ ਖੜਾ ਹੈ, ਘੱਟ ਹੀ ਦਿਖਦਾ ਹੋਣਾ, ਹਨੇਰਾ ਕਾਫੀ ਹੈ। ਸੋ ਆਹ ਜਿਹੜੀ ਆਪਾਂ ਲੇਕ ਹੈ, ਮੈਪ ਤੋਂ ਸਮਝਣ ਦੀ ਕੋਸ਼ਿਸ਼ ਕਰਨੇ ਆ, ਕਾਫੀ ਵੱਡੀ ਲੇਕ ਹੈ ਵਾਲੀ, ਜਿਹਨੂੰ ਕਿ ਲੇਕ ਮਾਜੋਰੋ ਬੋਲਦੇ ਨੇ, ਲਾਗੋ ਮਾਜੋਰੇ ਇਟਾਲੀਅਨ ਦੇ ਵਿੱਚ ਬੋਲਦੇ ਨੇ। ਤੇ ਜਿਹੜੀ ਕਿ ਆਪਾਂ ਦੇਖਣੇ ਪਿਆ ਵਾਲਾ ਹਿੱਸਾ ਹੈ italy ਦੇ ਵਿੱਚ ਹੈ, ਤੇ ਹੁਣ ਜਿਹੜੇ ਆਪਾਂ ਏਰੀਏ 'ਚ ਘੁੰਮਣੇ ਪਏ ਆਂ, ਇਹ Switzerland ਦੇ ਵਿੱਚ ਵੀ ਅੱਧੀ ਲੇਕ ਜਿਹੜੀ Switzerland ਦੇ ਵਿੱਚ ਹੈ, ਅੱਧੀ ਲੇਕ italy ਦੇ ਵਿੱਚ ਹੈ, ਜਿਹਨੂੰ ਕਿ ਲਾਗੋ ਮਜੋਰੇ ਭਾਵ ਲੇਕ ਮਜੋਰੇ ਬੋਲਦੇ ਨੇ। ਤੇ ਹੁਣ ਆਪਾਂ ਇਹ ਕੰਢੇ ਤੇ ਆ ਕੇ ਬੈਠੇ ਆਂ ਲੇਕ ਦੇ। ਜੇ ਸਵਿਸ ਆਈਏ ਤੇ ਸਵਿਸ ਦੀਆਂ ਘੜੀਆਂ ਨਹੀਂ ਦੇਖੀਆਂ ਤੇ ਫਿਰ ਕੁਝ ਨਹੀਂ ਦੇਖਿਆ ਹੈਗਾ। ਘੜੀਆਂ ਦੇ ਮਾਮਲੇ 'ਚ ਵੀ ਬੜਾ ਨਾਂ ਸੁਣਿਆ Switzerland ਦਾ ਆਪਾਂ। ਤੇ ਤਰ੍ਹਾਂ ਤਰ੍ਹਾਂ ਦੀਆਂ ਘੜੀਆਂ ਨੇ ਵੀ ਇਹਨਾਂ ਨੇ ਚਲੋ ਜਿਹੜੀ ਤਰੱਕੀ ਕੀਤੀ ਕੀਤੀ, ਨਾਂ ਵੀ ਆਪਣਾ ਨਾਂ ਰੋਸ਼ਨ ਕੀਤਾ ਇਹਨਾਂ ਨੇ ਘੜੀਆਂ ਦੇ ਨਾਂ ਤੇ ਵੀ, ਬੜੀਆਂ ਕੰਮ ਕੰਮ ਦੀਆਂ ਘੜੀਆਂ ਬਣਾਉਂਦੇ ਨੇ। ਤੇ ਆਹ ਵੀ ਕਾਫੀ ਸੋਹਣੀ ਲੱਗਦੀ ਹੈ ਵੀ ਸਾਹਮਣੇ ਪਈਆਂ। ਤੇ ਰੇਟ 245 ਫਰੈਂਕ ਨੇ, ਸਵਿਸ ਫਰੈਂਕ ਨੇ, ਜਿਹੜੀ ਆਪਾਂ ਫੀਮੇਲ ਵਾਲੀਆਂ ਘੜੀਆਂ ਲੱਗਦੀਆਂ ਪਈਆਂ ਦੇਖਣ ਨੂੰ ਤੇ ਨੀਲੀਆਂ ਨੀਲੀਆਂ ਜਿਹੀਆਂ। ਤੇ ਕਾਫੀ ਸਾਰੀਆਂ ਸੋਹਣੀਆਂ ਸੋਹਣੀਆਂ ਘੜੀਆਂ, ਤਰ੍ਹਾਂ ਤਰ੍ਹਾਂ ਦੇ ਡਾਇਲ ਨੇ। 370 ਫਰੈਂਕ ਦੀ ਲੱਗੀ ਆਹ ਵਾਲੀ। ਸੋ ਕਾਫੀ ਸੋਹਣੀਆਂ ਸੋਹਣੀਆਂ ਘੜੀਆਂ ਲੱਗੀਆਂ, ਪਰ ਆਪਣੇ ਬਜਟ ਚੋਂ ਬਾਹਰ ਨੇ। ਤੇ ਲੱਗਦਾ ਹੁਣ ਗਹਿਣੇ ਗੱਟੇ ਵੀ ਬਣਾਉਣ ਲੱਗ ਗਏ ਨੇ। ਪਹਿਲਾਂ ਸਿਰਫ ਘੜੀਆਂ 'ਚ ਮਸ਼ਹੂਰ ਸੀ, ਹੁਣ ਗਹਿਣੇ ਗੱਟੇ 'ਚ ਵੀ ਮਸ਼ਹੂਰ ਨੇ। ਲੈ, ਆਹ ਰੱਖੀਆਂ ਅਸਲੀ ਘੜੀਆਂ ਤੇ, ਉਹ ਤੇ ਆਪਾਂ ਦੇਖ ਲਈਆਂ। ਇਹ ਕਲਾਸੀਕਲ ਕਲੈਕਸ਼ਨ ਜਿਹੀ ਲੱਗਦੀ ਪਈ ਦੇਖਣ ਨੂੰ, ਦੇਖਣ ਨੂੰ ਸੋਹਣੀਆਂ ਵੀ ਨੇ। ਰੇਟ ਰੂਟ ਵੀ ਚੈੱਕ ਕਰ ਲਓ ਮਾੜਾ ਜਿਹਾ, 188 ਫਰੈਂਕ ਦੀ ਘੜੀ ਹੈ। ਤੇ ਕਿਉਂਕਿ ਜਿਹੜੇ ਬਾਕੀ ਇੰਡੀਅਨ ਰੁਪਏ ਨੇ, ਉਹ NRI ਲਿਖ ਕੇ ਮੈਂ ਸਾਈਡ ਤੇ ਲਿਖ ਦੇਣਾ ਹੁੰਦਾ, ਤੁਸੀਂ ਦੇਖਦੇ ਹੀ ਹੋਵੋਗੇ। ਸੋ ਆਹ ਹੈਗੀ ਏ 108 ਯੂਰੋ ਦੀ, ਆਹ ਹੈਗੀ ਆਪਣੀ ਰੇਂਜ ਦੇ ਵਿੱਚ। ਆਹ ਲੈ ਲਾਂਗੇ ਆਪਾਂ ਜਦੋਂ ਆਪਾਂ ਘੜੀਆਂ ਦਾ ਬੰਨ੍ਹਣ ਦਾ ਸ਼ੌਂਕ ਹੋਏਗਾ ਆਪਾਂ ਨੂੰ। ਓਕੇ ਜੀ, ਸੋ ਆ ਗਏ ਹਾਂ ਜੀ ਵਾਪਸ ਹੁਣ ਆਪਾਂ ਆਪਣੇ ਰੈਣ ਬਸੇਰੇ ਦੇ ਵਿੱਚ, ਜਿੱਥੇ ਆਪਾਂ ਰਾਤ ਕੱਟਣੀ ਹੈ। ਰਾਤ ਕਿਵੇਂ ਦੀ ਰਹਿਣ ਵਾਲੀ ਹੈ, ਕੱਲ੍ਹ ਕੀ ਕਰ ਰਹੇ ਹਾਂ, ਉਹ ਨਵੇਂ ਵਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ। ਇੱਥੇ ਬ੍ਰੇਕਫਾਸਟ ਆਪਾਂ ਨੂੰ ਫ੍ਰੀ ਮਿਲਣਾ ਹੈ, ਕਿਵੇਂ ਦਾ ਮਿਲਣ ਵਾਲਾ ਹੈ, ਕੀ ਕੀ ਮਿਲਦਾ ਉਹਦੇ 'ਚ, ਉਹ ਸਾਰਾ ਕੁਝ ਨਵੇਂ ਵਲੌਗ ਦੇ ਵਿੱਚ ਲੈ ਕੇ ਆਵਾਂਗੇ। ਤੇ ਅੱਜ ਦੇ ਵਲੌਗ ਦੀ ਕੁਝ ਵਧੀਆ ਲੱਗੇ ਤੇ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰਨਾ ਤੇ ਬਿਲਕੁਲ ਨਾ ਭੁੱਲਿਓ। ਤੇ ਮਿਲਦੇ ਹਾਂ ਬੜੀ ਜਲਦੀ ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।